ਬੀਤੇ ਦਿਨੀਂ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ ਵੱਲੋਂ ਸਰਕਾਰੀ ਸਮਾਗਮ ਦੌਰਾਨ ਇੱਕ ਮੁਸਲਮਾਨ ਸਮਾਜ ਦੀ ਲੜਕੀ ਨੂੰ ਡਿਗਰੀ ਦਿੰਦਿਆਂ ਸਮੇਂ ਉਸ ਦਾ ਨਕਾਬ ਲੁਹਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਉਸ ਮਾਮਲੇ ਨੂੰ ਲੈ ਕੇ ਮੁਸਲਮ ਸਮਾਜ ਵਿੱਚ ਭਾਰੀ ਆਕਰੋਸ਼ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਫਗਵਾੜਾ ਵਿਖੇ ਵੀ ਰਾਸ਼ਟਰੀ ਅਲਪਸੰਖਿਅਕ ਰਕਸ਼ਣ ਯੂਨਿਟ ਪੰਜਾਬ ਵੱਲੋਂ ਅਰਥੀ ਫੂਕ ਮੁਜ਼ਾਹਰਾ ਕਰਦਿਆਂ ਫਗਵਾੜਾ ਵਿਖੇ ਮੁੱਖ ਮੰਤਰੀ ਨਿਤਿਸ਼ ਕੁਮਾਰ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਮੁੱਖ ਮੰਤਰੀ ਨਿਤਿਸ਼ ਕੁਮਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਇਸ ਘਟਨਾ ਨੂੰ ਨਿੰਦਣਯੋਗ ਦੱਸਿਆ। ਉਨ੍ਹਾਂ ਕਿਹਾ ਕਿ ਮੁੱਖ ਮੰਤਰੀ ਨਿਤਿਸ਼ ਕੁਮਾਰ ਨੇ ਲੋਕਤੰਤਰ ਦਾ ਘਾਣ ਕੀਤਾ ਹੈ ਅਤੇ ਇਸ ਘਾਣ ਨੂੰ ਲੈ ਕੇ ਮੁਸਲਿਮ ਸਮਾਜ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਨਿਤਿਸ਼ ਕੁਮਾਰ ਇਸ ਘਟਨਾਕ੍ਰਮ ਬਾਰੇ ਮਾਫੀ ਮੰਗੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਅੱਜ ਦਾ ਇਹ ਰੋਸ ਮਾਰਚ ਮਾਜਦ ਉਮਰ ਨਾਈਆਂ ਵਾਲੇ ਚੌਂਕ ਤੋਂ ਜਿਹੜਾ ਕੱਢਿਆ ਗਿਆ ਹੈ, ਬਿਹਾਰ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਨੇ ਜੋ ਨੁਸਰਤ ਪ੍ਰਵੀਨ ਬੇਟੀ ਜੋ ਡਾਕਟਰ ਹੈ ਔਰ ਉਹ ਵੱਡੇ ਨੰਬਰਾਂ ਨਾਲ ਲੈ ਕੇ ਪੋਜੀਸ਼ਨ ਵਿੱਚ ਆਈ ਹੈ, ਉਹਨੂੰ ਨੌਕਰੀ ਦੀ ਜੁਆਇਨਿੰਗ ਲੈਟਰ ਦੇਣ ਲਈ ਬਿਹਾਰ 'ਚ ਇੱਕ ਸਰਕਾਰੀ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਜਦੋਂ ਉਹ ਬੱਚੀ ਆਪਣੀ ਡਿਗਰੀ ਲੈਣ ਗਈ ਤਾਂ ਨਤੀਸ਼ ਕੁਮਾਰ ਨੇ ਉਹਦਾ ਨਕਾਬ ਲਾਹੁਣ ਦੀ ਕੋਸ਼ਿਸ਼ ਕੀਤੀ ਜ਼ਬਰਦਸਤੀ, ਜਿਹੜਾ ਕਿ ਨਾ ਬਰਦਾਸ਼ਤਯੋਗ ਹੈ। ਜਿੱਥੇ ਉਹਨੇ ਉਸ ਬੱਚੀ ਦਾ ਨਕਾਬ ਲਾਹੁਣ ਦੀ ਕੋਸ਼ਿਸ਼ ਕੀਤੀ, ਉੱਥੇ ਹੀ ਉਹਨੇ ਲੋਕਤੰਤਰ ਦਾ ਘਾਣ ਵੀ ਕੀਤਾ। ਜਿਹੜੀਆਂ ਸਰਕਾਰਾਂ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਅਰਾ ਦੇ ਕੇ ਆਉਂਦੀਆਂ, ਉਹੋ ਹੀ ਸਰਕਾਰਾਂ ਆਪਣੇ ਸਟੇਜਾਂ ਤੇ ਜਾ ਕੇ ਬੱਚੀਆਂ ਨਾਲ ਇਹ ਘਿਨਾਉਣੇ ਕਾਰਨਾਮੇ ਵੀ ਕਰਦੀਆਂ ਨੇ। ਅਸੀਂ ਅੱਜ ਇਸ ਰੋਸ ਮਾਰਚ ਨੂੰ ਲੈ ਕੇ ਚੱਲੇ ਆਂ, ਐਸਪੀ ਫਗਵਾੜਾ ਨੂੰ ਬੇਨਤੀ ਕਰਨ ਚੱਲੇ ਆਂ। ਇੱਕ ਲਿਖਤੀ ਦਰਖਾਸਤ ਜਿਹੜੀ ਐਸਪੀ ਫਗਵਾੜਾ ਨੂੰ ਦਿੱਤੀ ਜਾਊਗੀ, ਤਾਂ ਕਿ ਉਸ ਨਿਤਿਸ਼ ਕੁਮਾਰ ਮੁੱਖ ਮੰਤਰੀ ਬਿਹਾਰ ਦੇ ਖਿਲਾਫ ਇਸ ਘਿਨਾਉਣੀ ਹਰਕਤ ਲਈ, ਜਿਹੜਾ ਉਹਨੇ ਲੋਕਤੰਤਰ ਦਾ ਹੱਤਿਆ ਕੀਤੀ ਆ ਔਰ ਆਪਣੀ ਗਰਿਮਾ ਜਿਹੜੀ ਆ ਮੁੱਖ ਮੰਤਰੀ ਦੀ ਕੁਰਸੀ, ਉਹਦਾ ਨਜਾਇਜ਼ ਫਾਇਦਾ ਉਠਾ ਕੇ ਉਸ ਬੱਚੀ ਦੇ ਨਾਲ ਜਿਹੜਾ ਇਹ ਘਿਨਾਉਣਾ ਕੰਮ ਕੀਤਾ, ਉਹਦੇ ਖਿਲਾਫ ਅਸੀਂ FIR ਦਰਜ ਕਰਨ ਲਈ ਔਰ ਉਹਦੀ ਬਰਖਾਸਤਗੀ ਲਈ ਰਾਸ਼ਟਰਪਤੀ ਦੇ ਨਾਂ ਤੇ ਇੱਕ ਮੰਗ ਪੱਤਰ ਐਸਡੀਐਮ ਫਗਵਾੜਾ ਨੂੰ ਦੇ ਰਹੇ ਹਾਂ, ਤਾਂ ਕਿ ਮੁੱਖ ਮੰਤਰੀ ਦੀ ਕੁਰਸੀ ਤੋਂ ਉਹਨੂੰ ਹਟਾਇਆ ਜਾਵੇ। ਇਹੋ ਜਿਹੇ ਲੋਕ ਜਿਹੜੇ ਆ, ਉਹ ਇਹ ਕੁਰਸੀ ਤੇ ਬੈਠਣ ਦੇ ਲਾਇਕ ਨਹੀਂ। ਉਹਨਾਂ ਨੂੰ ਕਾਬਲੀਅਤ ਦੇ ਆਧਾਰ ਤੇ ਉਹ ਕੁਰਸੀਆਂ ਦੇਣੀਆਂ ਚਾਹੀਦੀਆਂ, ਜਿਹੜੇ ਲੋਕ ਪ੍ਰਜਾ ਦਾ ਹਾਲ ਜਿਹੜਾ ਹੈਗਾ ਸੁਚੱਜਾ ਰੱਖ ਸਕਣ। ਸੋ ਅੱਜ ਦਾ ਇਹ ਪ੍ਰੋਟੈਸਟ ਉਸ ਬਿਹਾਰ ਦੇ ਮੁੱਖ ਮੰਤਰੀ ਦੇ ਖਿਲਾਫ ਆ, ਜਿਹਦੇ ਚ ਸਮੁੱਚੇ ਮੁਸਲਮ ਭਾਈਚਾਰੇ ਨੇ ਆਪਣਾ ਰੋਸ ਜ਼ਾਹਰ ਕੀਤਾ, ਕਿਉਂਕਿ ਉਹ ਬੱਚੀ ਇੱਕ ਮੁਸਲਮ ਸੀ। ਅਸੀਂ ਸਮਾਜ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਬੱਚੀ ਕਿਸੇ ਵੀ ਧਰਮ ਜਾਂ ਜਾਤੀ ਦੀ ਹੋਵੇ, ਉਹਦੇ ਨਾਲ ਅਗਰ ਬੇਇਨਸਾਫੀ ਹੋਊਗੀ ਤਾਂ ਸਮੁੱਚਾ ਮੁਸਲਮ ਭਾਈਚਾਰਾ ਸੜਕਾਂ ਤੇ ਆ ਕੇ ਉਹਦੇ ਖਿਲਾਫ ਜਿਹੜਾ ਆ ਰੋਸ ਕਰੂਗਾ।